ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਹੈ? ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਬਣਾਈ ਰੱਖਣ, ਤੁਸੀਂ ਸਾਰੇ ਆਪਣੀ ਆਪਣੀ ਜ਼ਿੰਦਗੀ 'ਚ ਰੰਗ ਮਾਣੋ ਜੀ। ਲਓ ਜੀ, ਵੀਡੀਓ ਮੈਂ ਸ਼ੁਰੂ ਕਰ ਦਿੱਤੀ ਆ। ਮੈਂ ਲੱਗੀ ਅੱਜ ਖੀਰ ਬਣਾਉਣ। ਇਹ ਸਵੇਰੇ ਨਾ ਸਾਡੇ ਬੰਨ੍ਹ ਵਾਲਿਆਂ ਦੋ ਜਣਿਆਂ ਨੇ ਦੁੱਧ ਘੱਟ ਲਿਜਾਣਾ ਸੀਗਾ, ਤਾਂ ਮੈਂ ਤਾਂ ਕਿਹਾ ਪਨੀਰ ਕੱਢ ਲਵਾਂਗੇ, ਭਾਜੀ ਕਹਿੰਦੇ ਚੱਲ ਅੱਜ ਖੀਰ ਬਣਾ ਲਾ। ਹੁਣ ਮੈਂ ਚੌਲ ਘੰਟਾ ਕੁ ਪਹਿਲੇ ਤੇ ਭਿਉਂ ਕੇ ਰੱਖੇ ਆ ਤੇ ਇਹਦੇ 'ਚ ਪਾਣੀ ਰੱਖ ਲਿਆ। ਪਤੀਲੇ 'ਚ ਮੈਂ ਪਾਉਣੀ ਆ, ਪਤੀਲਾ ਰੱਖ ਲਿਆ, ਇਹ 'ਚ ਮੈਂ ਪਾ ਲਵਾਂ ਦੁੱਧ। ਖੀਰ ਮੈਂ ਅੱਜ ਚੁੱਲ੍ਹੇ ਤੇ ਬਣਾਉਣੀ ਆ। 3 ਕੁ ਕਿਲੋ ਦੁੱਧ ਸੀਗਾ ਜਿੱਦਾਂ ਵਾਧੂ ਅੱਜ। ਤੇ ਭਾਜੀ ਕਹਿੰਦੇ ਪਨੀਰ ਫੇਰ ਕਿਸੇ ਦਿਨ ਕੱਢ ਲਈ, ਚੱਲ ਅੱਜ ਬਣਾ ਲਾ। ਚੌਲ ਮੈਂ ਬਾਅਦ ਚ ਪਾਉਣੀ ਆ, ਪਹਿਲੇ ਇਹਨੂੰ ਮੈਂ ਚੁੱਲ੍ਹੇ ਤੇ ਰੱਖਿਆ ਵਾ ਇਹਨੂੰ। ਤਾਂ ਮੇਰੀ ਇੱਕ ਰਿਕੁਐਸਟ ਹੈ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗਦੀਆਂ ਤੇ ਇੱਕ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਵਧੀਆ ਬਣਾਉਂਦੀ ਮੈਂ ਵੈਸੇ, ਲਾਈਕ ਵੀ ਤੁਸੀਂ ਕਰਦੇ, ਬਹੁਤ ਵਧੀਆ ਰਿਸਪੌਂਸ ਦਿੱਤਾ ਹੈ ਤੁਸੀਂ ਮੈਨੂੰ। ਬਸ ਇਦਾਂ ਹੀ ਵਾਹਿਗੁਰੂ ਜੀ ਤੁਸੀਂ ਆਪਣੀ, ਯਾਨੀ ਕਿ ਜਿੱਦਾਂ ਤੁਸੀਂ ਆਪਣਾ ਸਾਥ ਦਿਓ, ਵਾਹਿਗੁਰੂ ਜੀ ਆਪਣੀ ਕਿਰਪਾ ਕਰੂਗੇ ਤਾਂ ਜ਼ਰੂਰ ਹੋਰ ਵਧੀਆ ਵਧੀਆ ਮੈਂ ਵੀਡੀਓ ਲੈ ਕੇ ਤੁਹਾਡੇ ਤੱਕ ਪਹੁੰਚੂਗੀ। ਤਾਂ ਘਰੇਲੂ ਹੋਈਆਂ, ਕੁਝ ਰੈਸਪੀ ਦੀਆਂ ਹੋਈਆਂ ਇਦਾਂ, ਪਰ ਵੈਸੇ ਮੈਨੂੰ ਗੱਲਾਂ ਬਾਤਾਂ ਕਰਨੀਆਂ ਜ਼ਿਆਦਾ ਵਧੀਆ ਲੱਗਦੀਆਂ ਹੈ। ਮੈਂ ਇਦਾਂ ਕਹਿੰਦੀ, ਜਦੋਂ ਨਾ ਤੁਹਾਡੇ ਨਾਲ ਗੱਲਾਂ ਕਰਨ ਲੱਗ ਪੈਂਦੀ, ਮੈਨੂੰ ਇਦਾਂ ਲੱਗਦਾ ਨਾ ਜਿੱਦਾਂ ਤੁਸੀਂ ਸਾਹਮਣੇ ਬੈਠੇ ਸੁਣਦੇ ਆ ਮੇਰੇ ਕੋਲੋਂ ਗੱਲਾਂ। ਚਲੋ ਮੈਂ ਹੁਣ ਨਾ ਬਹੁਤੀਆਂ ਗੱਲਾਂ ਨਹੀਂ ਕਰਦੀ, ਪਹਿਲੇ ਰੱਖ ਲਓ। ਆ ਗਏ ਤੇ ਮਿਲ ਗਿਆ ਡਾਕਟਰ?
ਮਿਲ ਗਿਆ।
ਚਲ ਵਧੀਆ। ਕਿਆ ਕਹਿੰਦਾ, ਕਿੰਨੀ ਦਵਾਈ ਕਹਿੰਦਾ ਹੋਰ ਖਾਣ ਨੂੰ?
ਦੋ ਖਾ ਲਓ ਪੱਤੇ ਦੋ ਹੋਰ।
ਕਿਹਦਾ?
ਦੋ ਕੁ ਪੱਤੇ ਖਾ ਲਓ ਕਹਿੰਦਾ ਹੋਰ।
ਅੱਛਾ।
ਇਹ ਕਹਿੰਦਾ ਬੰਦ ਕਰ ਲੈਣੀ।
ਆ ਦੇਖਿਓ, ਅੱਗ ਬਲਦੀ ਪਈ ਚੁੱਲ੍ਹੇ 'ਤੇ, ਮੈਂ ਪਤੀਲਾ ਲਿਆਵਾਂ। ਚਲੋ ਜੀ, ਮੈਂ ਪਤੀਲਾ ਚੁੱਲ੍ਹੇ ਤੇ ਰੱਖ ਲਵਾਂ, ਫੇਰ ਤੁਹਾਡੇ ਨਾਲ ਗੱਲ ਕਰਦੀ ਆ। ਅੱਗੇ ਵੀਡੀਓ ਸ਼ੇਅਰ ਕਰਦੀ ਆ ਵੀ ਹੋਰ ਕੀ ਕੀ ਮੈਂ ਇਹ 'ਚ ਪਾਉਣਾ ਆ। ਲਓ ਜੀ, ਪਤੀਲਾ ਮੈਂ ਰੱਖ ਦਿੱਤਾ ਚੁੱਲ੍ਹੇ ਤੇ, ਚੌਲ ਇੱਥੇ ਰੱਖ ਦਿੰਨੀ ਆ ਲਾਗੇ। ਦੁੱਧ ਨੂੰ ਜਦੋਂ ਉਬਾਲੀ ਆ ਜੂਗੀ ਤਾਂ ਫੇਰ ਚੌਲ ਪਾਉਣੇ। ਜਦ ਤੱਕ ਮੈਂ ਜੋ ਹੈਗਾ ਮਾੜਾ ਮੋਟਾ ਡਰਾਈ ਫਰੂਟ ਲੈ ਆਉਂਦੀ ਇਹ 'ਚ ਪਾਉਣ ਨੂੰ। ਇੱਥੇ ਬਹਿ ਕੇ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਲੈਂਦੀ, ਨਾਲੇ ਮੈਂ ਡਰਾਈ ਫਰੂਟ ਕੱਟ ਲੈਂਦੀ ਆ।
ਦੁੱਧ ਨੂੰ ਉਬਾਲੀ ਆ ਚੱਲੀ ਆ। ਆ ਗਈ ਆ ਭੈਣ ਵੀ ਆ ਗਈ ਆ। ਮੇਰੇ ਕੋਲ ਥੋੜਾ ਜਿਹਾ ਡਰਾਈ ਫਰੂਟ ਪਿਆ ਸੀ, ਅਸੀਂ ਨਾ ਅਲਸੀ ਦੀਆਂ ਪਿੰਨੀਆਂ ਬਣਾਉਣ ਨੂੰ ਲਿਆਂਦਾ ਸੀਗਾ। ਮੈਂ ਕਿਹਾ ਚੱਲ ਇਹ 'ਚ ਥੋੜਾ ਜਿਹਾ ਅੱਜ ਖੀਰ 'ਚ ਪਾ ਲੈਂਦੀ ਆ। ਥੋੜੇ ਜਿਹੇ ਕਾਜੂ ਸੀ, ਬਦਾਮ, ਅਖਰੋਟਾਂ ਦੀਆਂ ਗਿਰੀਆਂ ਸੀ, ਅੱਧੀ ਕੁ ਠੂਠੀ ਲੈ ਆਂਦੀ। ਜਿਹੜਾ ਤੁਸੀਂ ਸਮਾਨ ਨਹੀਂ ਲਿਆਏ ਜਿਹੜਾ ਪਿੰਨੀਆਂ ਲਈ, ਉਹ 'ਚ ਕੱਢ ਲਿਆਈ ਮੈਂ ਥੋੜਾ ਜਿਹਾ।
ਚੱਲ ਹੋਰ ਆ ਜਾਓ।
ਠੀਕ ਠਾਕ ਸੀ ਸਾਰੇ?
ਠੀਕ ਆ, ਦਵਾਈ ਲੈਣੀ ਹੁੰਦੀ ਹੋਈ ਖਾਣ ਲੱਗੀ।
ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਭੈਣ 3-4 ਦਿਨ ਲਾ ਕੇ ਆਈ ਆ, ਹੁਣ ਫੇਰ ਮੈਂ ਕੱਲ ਦੱਸਦੀ ਸੀ ਇਹਨਾਂ ਨੂੰ, ਮੈਂ ਕਿਹਾ ਭੈਣ ਗਈ ਆ, ਭਾਜੀ ਭਾਬੀ ਦਾ ਭਰਾ ਏਦਾਂ ਹੋ ਗਿਆ ਕਰਕੇ।
ਹਮ।
ਹੋਇਆ ਕੀ ਸੀ ਉਹਨੂੰ?
ਕੁਛ ਵੀ ਨਹੀਂ, ਅਟੈਕ ਹੀ ਹੋ ਗਿਆ ਅਮਨ ਵਾਂਗੂ ਇਹਨੂੰ ਵੀ।
ਹਾਏ ਹਾਏ, ਅਟੈਕ ਨਾ ਹੋਏ ਕਿਤੇ, ਜਲ ਜਾਣ, ਇਦਾਂ ਦੇ ਅਟੈਕ ਚੱਲ ਪਏ ਬੰਦੇ ਇਹ ਅੱਗੇ।
ਹਮ। ਰਾਤ ਨੂੰ 12:30 ਵਜੇ ਸੀ, ਪਤਾ ਹੀ ਨਹੀਂ ਲੱਗਾ।
ਹੂੰ
ਭਈਆ ਦੱਸਦਾ, ਕਹਿੰਦਾ ਇੱਕ ਉਲਟੀ ਆਈ ਆ ਬਸ, ਮੁੜ ਕੇ ਕਹਿੰਦਾ ਮੇਰੀ ਪਿੱਠ ਦੁਖਦੀ ਆ।
ਹੂੰ
ਉਹਨੂੰ ਪਿੱਠ ਵੀ ਮਲੀ ਇਹਦੀ ਬਹੁਤ।
ਹੂੰ।
ਹਾਂ, ਫੇਰ ਕਹਿੰਦਾ ਚੱਲ ਸੌਂ ਜਾ ਹੁਣ ਤੂੰ। ਸੌਂ ਗਿਆ ਤਾਂ ਇਹ ਬਾਅਦ ਚ ਕਹਿੰਦਾ ਮੈਂ ਦੇਖਿਆ ਤਾਂ ਤੇਜ਼ ਤੇਜ਼ ਸਾਹ ਲੈਣ ਲੱਗ ਪਿਆ। ਫਿਰ ਇਹ ਆ ਕੇ ਇਹਨੇ ਘਰਦਿਆਂ ਨੂੰ ਉਠਾ ਲਿਆ। ਜੋ ਉਦੋਂ ਤੱਕ ਸਾਹ ਸੀਗਾ, ਫਿਰ ਗੱਡੀ 'ਚ ਪਾ ਕੇ ਲੈ ਗਏ ਉਹਨੂੰ। ਡਾਕਟਰ ਨੇ ਟੀਕਾ ਵੀ ਲਾਤਾ, ਫਿਰ ਉਹ
ਹਾਏ, ਭਾਬੀ ਕੋਲੋਂ ਤਾਂ ਉਦੋਂ ਨਾ ਗੱਲ ਨਹੀਂ ਸੀ ਹੁੰਦੀ ਵਿਚਾਰੀ ਕੋਲੋਂ, ਉਹ ਤਾਂ ਅੱਗੇ ਇੰਨੀ ਦੁਖੀ ਹੋਈ ਆ ਹੁਣ।
ਡਾਕਟਰ ਦੇ ਹੱਥਾਂ 'ਚ ਟੀਕੇ ਲਾਉਂਦੇ ਲਾਉਂਦੇ ਹੀ ਸਾਹ ਨਿਕਲ ਗਿਆ ਉਹਦਾ।
ਹਾਏ, ਉਹ ਵਿਚਾਰਾ ਇਹਨਾਂ ਦਾ ਟਾਈਮ ਲੰਘਾਉਣ ਆਇਆ ਸੀਗਾ।
ਕੁਛ ਨੀ।
ਮੈਂ ਉਦੋਂ ਭਾਬੀ ਨੂੰ ਫੋਨ ਕਰਦੀ ਸੀ, ਉਹ ਕੋਈ ਗੱਲ ਹੀ ਨਹੀਂ ਸੀ ਹੁੰਦੀ। ਹਜੇ ਤਾਂ ਉਹੀ ਗੱਲ ਕਿ ਮੈਂ ਤਾਂ ਅੱਗੇ ਰੱਬ ਨੂੰ ਕਹਿੰਦੀ ਸੀ, ਮੈਂ ਕਿਹਾ ਰੱਬਾ ਅਮਨ ਨੂੰ ਤਾਂ ਚੰਗੀ ਤਰ੍ਹਾਂ ਰੋ ਲੈਣ ਦਿੰਦਾ ਸਾਨੂੰ।
ਕੱਲ ਚੌਥਾ ਕਰਕੇ ਆਏ ਆ, ਉਹਦੇ ਅਸਤ ਚੁੱਕ ਕੇ ਪਾ ਕੇ ਉਹ ਆਏ ਆ। ਹੁਣ ਤਿੰਨ ਦਾ ਭੋਗ ਆ ਉਹਦਾ, ਪਤਾ ਨਹੀਂ ਕਿੱਦਾਂ ਹੋਣਾ ਕਿੱਦਾਂ ਨਹੀਂ।
ਕੁੜੀਆਂ ਠੀਕ?
ਕੁੜੀਆਂ ਤਾਂ ਠੀਕ ਆ।
ਆਇਆ ਸੀ ਕਮਲ ਦਾ ਫੋਨ ਸਵੇਰੇ, ਕਹਿੰਦੀ ਸੀ ਭੂਆ ਤੁਰ ਪਈ ਆ, ਪਹੁੰਚ ਜਾਣਾ ਉਹਨੇ ਕਹਿੰਦੀ ਟਾਈਮ ਨਾਲ ਹੀ। ਉਹ ਸਵੇਰੇ ਦੁੱਧ ਸੀਗਾ ਜਿੱਦਾਂ ਬੰਨਾਂ ਵਾਲੇ ਘੱਟ ਲਗਾਇਆ ਸੀ, ਇੱਕ ਉਹ ਦੁਕਾਨ ਵਾਲੇ ਨਹੀਂ ਲਗਾਏ, ਉਹ ਦੂਜਿਆਂ ਨੇ ਵੀ ਜਿਹੜੇ 5 ਕਿੱਲੋ ਵਾਲੇ ਸੀ ਉਹ ਵੀ ਕਹਿੰਦੇ 3 ਕਿੱਲੋ ਚਾਹੀਦਾ ਅੱਜ ਸਾਨੂੰ। ਮੈਂ ਕਿਹਾ ਪਨੀਰ ਕੱਢ ਲੈਂਦੇ, ਭਾਜੀ ਕਹਿੰਦਾ ਖੀਰ ਬਣਾ ਲਾ, ਪਨੀਰ ਤੇ ਕਹਿੰਦਾ ਫੇਰ ਕਿਸੇ ਦਿਨ ਕੱਢ ਲਈ। ਮੈਂ ਪਹਿਲੇ ਦਵਾਈ ਲੈਣ ਗਈ, ਮੇਰਾ ਦੰਦ ਬਹੁਤ ਦੁਖਦਾ ਵਾਲਾ, ਸੁੱਜ ਗਿਆ ਫੇਰ ਵਿੱਚ ਸਾਰਾ। ਸਵੇਰੇ ਇੰਨਾ ਮੰਦਾ ਹਾਲ ਹੋਇਆ ਨਾ ਮੇਰਾ। ਮੈਂ ਸਵੇਰੇ ਜਦੋਂ ਧਾਰਾਂ ਚੋ ਕੇ ਮੈਂ ਨਿਤਨੇਮ ਕਰਕੇ ਮੁੜ ਕੇ ਫੇਰ ਦੁੱਧ ਘੁੱਟ ਕੇ ਪੀ ਕੇ ਮੈਂ ਦਵਾਈ ਉਸੇ ਵੇਲੇ ਖਾਧੀ। 6:30 ਵਜੇ ਦਵਾਈ ਮੈਂ ਖਾ ਲਈ ਸੀ। ਵੜ ਗਈ ਫੇਰ ਰਜਾਈ 'ਚ ਮੈਂ, ਮੁੜ ਕੇ ਫੇਰ ਉੱਠੀ 8-9 ਵਜੇ ਮੈਂ ਜਾ ਕੇ।
ਮੈਨੂੰ ਤਾਂ ਕਹਿੰਦਾ ਸੀ ਕੱਲ ਨੂੰ ਚੱਲ ਜਾ ਜਾਂ ਭੋਗ ਬਾਅਦ ਚੱਲ ਜਾਈਂ, ਨਿਆਣਿਆਂ ਨੂੰ ਕਿਹੜੇ ਸਾਹਮਣੇ ਭੋਗ ਤੇ ਚੱਲ ਜਾਣਾ ਇਹਨਾਂ ਨੂੰ। ਮੈਂ ਮੇਰਾ ਮਨ
ਬਾਂਹ ਦਾ ਕਿੱਦਾਂ ਅੱਜ ਲਿਆਂਦੀ ਦਵਾਈ?
ਉਹ ਕੱਲ ਉੱਥੇ ਉਹਨੇ ਮੰਗਾਤੀ, ਮੁੰਡਾ ਨੀ ਲੱਗਾ ਪਿੰਡ ਦਾ।
ਆਹੋ।
ਉਹ ਸਤਪਾਲ ਆ ਜਿਹੜਾ, ਉਹਦੇ ਕੋਲੋਂ ਸ਼ਾਮੀ ਮੰਗਾਤੀ ਉਹਨੇ, ਕਹਿੰਦਾ ਡਿਊਟੀ ਤੋਂ ਆਉਂਦਾ ਹੋਇਆ ਲੈ ਗਿਆ।
ਅੱਛਾ।
ਫਿਰ ਮੈਨੂੰ ਨਹੀਂ ਜਾਣਾ ਪਿਆ। ਹੁਣ ਚਲ ਦਵਾਈ ਤਾਂ ਉਹਨੇ ਇਹੀ ਦੇਣੀ ਸੀ, ਐਕਸਰਾ ਕਰਨਾ ਸੀ ਉਹਨੇ, ਕਹਿੰਦਾ ਚੱਲ 15 ਦਿਨਾਂ ਨੂੰ ਮੁੜ ਕੇ ਆ ਕੇ ਕਰਾ ਲਈ, ਸਤਪਾਲ ਕਹਿੰਦਾ।
ਆ ਚੌਲ ਬਾਸਮਤੀ ਦੇ ਸੀਗੇ। ਮੈਂ ਜਦੋਂ ਦਵਾਈ ਲੈਣ ਗਈ ਸੀ, ਮੈਂ ਭੇਂ ਗਈ ਸੀ ਜਾਂਦੀ ਹੋਈ।
ਦੂਜੇ ਹੈ ਨਹੀਂ ਸੀ। ਠੀਕ ਆ।
ਦੂਜੇ ਮੁੱਕੇ ਆ ਮੋਟੇ। ਮੈਂ ਕਿਹਾ ਉੱਥੇ ਲਿਆਉਂਗੀ ਦੋ ਕੁ ਸੌਦੇ ਲਿਆਂਦੇ ਵੀ ਮੈਂ ਹੋਰ, ਚੌਲਾਂ ਦਾ ਫੇਰ ਚੇਤਾ ਭੁੱਲ ਗਿਆ ਮੈਨੂੰ।
ਹੂੰ।
ਫਿਰ ਮੈਂ ਆ ਕੇ ਇਹੀ ਭਿਉਂ ਤੇ ਮੈਂ ਆ ਕੇ ਜਰੀ ਦਵਾਈ ਖਾ ਕੇ ਫੇਰ ਲੰਮੀ ਪੈ ਗਈ। ਉਹਨੇ ਟੀਕਾ ਲਾਇਆ, ਉਹਨਾਂ ਨੀਂਦ ਹੀ ਬੜੀ ਆਉਂਦੀ ਟੀਕੇ ਨਾਲ।
ਹੂੰ।
ਦਵਾਈ ਲਾ ਕੇ ਸੁੰਨ ਕੀਤਾ ਦੰਦ ਪਹਿਲੇ ਉਹਨੇ। ਉਹ ਦੱਸਾਂ ਮੈਨੂੰ ਉਹਨੇ ਕਿਹਾ ਸੀ ਪਰਸੋਂ ਜਿੱਦਣ ਮੈਂ ਟੀਕਾ ਲਵਾਉਣ ਗਈ ਨਾ, ਮੈਨੂੰ ਕਹਿੰਦਾ ਚੌਲ ਤਾਂ ਦੂਜਾ ਸਾਗ ਕੜੀ ਤਾਂ ਕਹਿੰਦਾ ਆਲੂ ਨਾ ਖਾਈ ਹਫ਼ਤਾ ਇੱਕ। ਉਹ ਮੈਂ ਕੱਲ ਨਾ ਦਾਲ ਚੱਕੀ ਚੱਕੀ ਬਣਾਉਣ ਨੂੰ, ਤੇ ਮੈਂ ਕਿਹਾ ਇਹਨਾਂ ਨੂੰ ਮੈਂ ਪੁੱਛਣ ਲੱਗ ਪਈ, ਮੈਂ ਕਿਹਾ ਸਾਗ ਪਿਆ ਆ ਕੌਲਾ ਕੁ, ਵੀ ਮੈਂ ਉਹੀ ਨਾ ਤੁੜਕ ਲਵਾਂ। ਕਹਿੰਦੇ ਖਾ ਲਓ। ਇੰਨੀ ਵੀ ਗਾਰਾ ਪਾ ਦਿੱਤਾ। ਮੈਂ ਦਾਲ ਚੱਕੀ ਚੱਕੀ ਫਿਰ ਰਾਤੀ ਨਾਲ ਮੈਂ ਸਾਗ ਦਾ ਮੱਕੀ ਦੀ ਰੋਟੀ ਖਾ। ਮੈਨੂੰ ਕਹਿੰਦਾ ਡਾਕਟਰ, ਕਹਿੰਦਾ ਜ਼ਰੂਰ ਤੂੰ ਕੁਛ ਕਹਿੰਦਾ ਖਾਧਾ ਹੋਣਾ ਆ।
ਹੂੰ।
ਤਾਂ ਉੱਥੇ ਉਹ ਪਿੰਡ ਦੀ ਵੀ ਗਈ ਸੀ ਦਵਾਈ ਲੈਣ, ਉਹ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਪਈ, ਉਹ ਨਵਿਆਂ ਦੀ ਜਿਹੜੀ।
ਅੱਛਾ।
ਉਹ ਵਿਚਾਰੀ ਮਾੜੀ ਬਹੁਤ ਹੋਈ ਬਿਮਾਰ। ਮੈਂ ਕਿਹਾ ਤੂੰ ਗੁਰਦੁਆਰੇ ਨਹੀਂ ਆਉਂਦੇ ਤੁਸੀਂ? ਕਹਿੰਦੀ ਮੈਨੂੰ ਤਾਂ ਸਾਲ ਹੋ ਗਿਆ ਬਿਮਾਰ ਹੀ ਨੂੰ। ਉਹਦਾ ਘਰ ਵਾਲਾ ਸੀਗਾ ਦੰਦ ਜਿੱਦਾਂ ਕਰਾਉਣ ਆਇਆ, ਤੇ ਕਹਿੰਦਾ ਮੈਂ ਕਹਿੰਦਾ ਜ਼ਰੂਰ ਕੁਛ ਖਾਧਾ।
ਹੂੰ। ਹੂੰ।
ਮੈਂ ਕਹਿੰਦਾ ਡਾਕਟਰ ਸਾਹਿਬ ਸਵੇਰੇ ਤਾਂ ਮੇਰਾ ਮੂੰਹ ਹੀ ਨਹੀਂ ਸੀ ਖੁੱਲਦਾ। ਕਹਿੰਦਾ ਜ਼ਰੂਰ ਕੁਛ ਖਾ ਲਿਆ ਹੋਣਾ। ਤਾਂ ਕਹਿੰਦਾ ਮੈਂ ਸੁਣਦਾ ਸੀਗਾ ਤੁਸੀਂ ਸਾਗ ਦੀਆਂ ਗੱਲਾਂ ਕਰਦੇ, ਇਹਨਾਂ ਗੁਆਂਢੀਆਂ ਨੂੰ ਦੇ ਦਿੱਤੇ ਕਹਿੰਦਾ ਸਾਗ। ਮੈਂ ਕਿਹਾ ਸਾਗ ਦੇ ਹੁੰਦਾ? ਕਹਿੰਦਾ ਆਹੋ ਇਹ ਗੱਲ ਆ, ਸਾਗ ਤਾਂ ਨਹੀਂ ਹੁੰਦਾ ਕਿਸੇ ਨੂੰ ਦੇ ਹੁੰਦਾ। ਮੈਂ ਕਿਹਾ ਮੈਂ ਭਰਾਵਾ ਚੱਕੀ ਚੱਕੀ ਦਾਲ ਰੱਖ ਦਿੱਤੀ ਇੰਨੀ ਵੀ ਘਰ ਬਾਰ। ਕਹਿੰਦਾ ਭਾਜੀ ਦੇ ਥੋੜੀ ਦੰਦ ਦੁਖਦੇ ਆ, ਭਾਜੀ ਨੇ ਤਾਂ ਕਹਿ ਹੀ ਦੇਣਾ ਸੀ ਖਾ ਲੈਣ।
ਹਾਂ।
ਉਹ ਤੁਹਾਨੂੰ ਆਵਾਜ਼ਾਂ ਮਾਰਦਾ ਕੋਈ। ਚੱਲ ਚਾਹ ਤੈਨੂੰ ਮੈਂ ਬਣਾ ਦੇਵਾਂ ਪਹਿਲੇ।
ਮੈਂ ਆਪੇ ਬਣਾ ਲੈਣੀ ਕਰ ਜਾ।
ਚੱਲ ਬਣਾ ਲਾ ਫਿਰ, ਮੈਂ ਆਹ ਮਾੜਾ ਜਿਹਾ ਕੱਟ ਲਵਾਂ ਸਮਾਨ ਥੋੜਾ ਜਿਹਾ।
ਓਕੇ।
ਭਾਵੇਂ ਸਾਰੀ ਬਣਾ ਲਈ ਹੁਣ, ਭਾਜੀ ਨੇ ਵੀ ਪੀ ਲੈਣੀ ਆ ਹੁਣ। ਧਾਰਾਂ ਦਾ ਟਾਈਮ ਵੀ ਹੋ ਚੱਲਾ ਆ। ਪਰਮਵੀਰ ਨਹੀਂ ਤਾਂ ਤੂੰ ਬਣਾ ਲਾ ਚਾਹ। ਆ ਬਾਂਬੇ ਬਣਾ ਲਾ। ਹਾਏ ਨੀ ਸਿਰ ਕਿੱਦਾਂ ਮਾਰਦਾ, ਚਾਹ ਦਾ ਘੁੱਟ ਨਹੀਂ ਬਣਾ ਕੇ ਦਿੰਦਾ। ਮੰਮਾ ਵਿਚਾਰੀ ਥੱਕੀ ਆਈ ਆ। ਮੰਮਾ ਨੇ ਤਾਂ ਕਹਿ ਹੀ ਦੇਣਾ ਜਾਂ ਤੂੰ ਢਿੱਡ ਪੋਣਾ ਕਰਨ ਆਇਆ ਤਾਂ।
ਪਾਪਾ ਗਿਆ।
ਅੱਛਾ ਤੂੰ ਨਾ ਬਣਾਈ, ਪਾਪਾ ਬਣਾ ਦੋਗੇ।
ਚੱਲ ਮੈਂ ਡਰਾਈ ਫਰੂਟ ਕੱਟ ਲਵਾਂ, ਡਰਾਈ ਫਰੂਟ ਥੋੜਾ ਜਿਹਾ। ਅੱਛਾ, ਨਹੀਂ ਤੁਸੀਂ ਕੱਲ ਕਹਿੰਦੇ ਸੀ ਨਾ ਬਣਾਉਣਾ ਹੀ ਨਹੀਂ ਹੁਣ ਕਾੜਾ ਬਣਾਉਣਾ ਨਹੀਂ ਹੁਣ, ਤਾਂ ਮੈਂ ਪਤੀਲਾ ਢੱਕ ਕੇ ਰੱਖ ਦਿੱਤਾ ਪਰੇ।
ਨਹੀਂ, ਤੂੰ ਕਹਿੰਦੀ ਸੀ ਮੰਨਦੀ ਆ ਹਜੇ।
ਆਹੋ।
ਤਾਂ ਤਾਂ ਦੇਣਾ ਹੁਣ।
ਨਹੀਂ ਆ ਮੈਂ ਖੀਰ ਰੱਖ ਲਈ, ਬਸ ਬਣ ਜਾਣੀ ਛੇਤੀ। ਚੌਲ ਪਾਤੇ ਆ, ਭਿੰਤੇ ਸੀ, ਛੇਤੀ ਹੋ ਜਾਣੇ ਚੌਲ ਉਦਾਂ। ਧਾਰਾਂ ਦੇ ਟਾਈਮ ਤੱਕ ਹੋ ਜਾਣੇ ਆ। ਕਾਹਲੀ ਪੈ ਗਈ।
ਆਹੋ।
ਕੀ ਕੀ ਪਾਉਣ ਲੱਗੇ ਕਾੜੇ 'ਚ?
ਮੇਥੇ ਦਾ ਮਸਰਾਂ ਦੀ ਦਾਲ। ਹਾਂ ਸੀ।
ਮੇਥਿਆਂ ਨਾਲ ਜ਼ਹਿਰ ਤਾਂ ਹਟ ਜਾਂਦੀ ਆ, ਪਰ ਦੁੱਧ ਸੁੱਕ ਜਾਂਦਾ ਪਸ਼ੂ ਦਾ ਹਨਾ। ਗਾਈ ਦਾ 2 ਕਿਲੋ ਦੁੱਧ ਘੱਟ ਸੀ ਸਵੇਰੇ।
ਦੁੱਧ ਵਧਾਉਣ ਨੂੰ ਪਾਉਣੀ ਆ।
ਕੀ
ਆਹ ਤਾਂ
ਇਹ ਕੀ ਆ?
ਮਟਰਾਂ ਦੀ ਦਾਲ।
ਮਸਰਾਂ ਦੀ ਦਾਲ, ਅੱਛਾ। ਇਹਨਾਂ ਦੁੱਧ ਵੱਧਦਾ, ਮੇਥਿਆਂ ਨਾਲ ਸੁੱਕਦਾ, ਦੋ ਹੀ ਕੰਮ ਹੋ ਹੀ ਜਾਣੇ ਆ।
ਬਹੁਤ ਗਰਮੀਆਂ ਸੀ ਨਾ।
ਹਾਂ, ਚਲੋ ਬਾਅਦ ਚ ਰੱਖ ਦਿੰਨੀ ਆ ਮੈਂ ਫਿਰ। ਬਸ ਬਣ ਚੱਲੀ ਖੀਰ ਤਾਂ ਹੁਣ। ਤੇ ਛੋਟਾ ਗਲਾਸ ਸੀ ਚੌਲਾਂ ਦਾ, ਚੌਲ ਤਾਂ ਫੁੱਲੇ ਬਹੁਤ, 1 ਲੀਟਰ ਦੁੱਧ ਪਾਇਆ ਹੋਰ ਵਿੱਚ ਹੁਣ। ਤੁਸੀਂ ਫਿੱਕੀ ਖਾਣੀ ਆ? ਫਿੱਕੀ ਕੱਢ ਲਵਾਂ ਤੁਹਾਡੇ ਲਈ ਖੀਰ? ਹੈਂ? ਅੱਛਾ, ਮੈਂ ਮਿੱਠਾ ਪਾਉਣਾ ਸੀ ਤਾਂ ਮੈਂ ਕਿਹਾ ਪੁੱਛ ਲੈਣੀ ਆ। ਚਲੋ ਜੀ, ਬਣ ਗਈ ਖੀਰ। ਇਹ 'ਚ ਮੈਂ ਪਾ ਦਿੰਨੀ ਡਰਾਈ ਫਰੂਟ ਜਿਹੜਾ ਕੱਟਿਆ ਸੀਗਾ। ਇਹਨਾਂ ਲਈ ਫਿੱਕੀ ਕੱਢਣੀ ਆ ਵਿੱਚੋਂ। ਮਿੱਠਾ ਬੰਦ ਕੀਤਾ ਹੈ ਡਾਕਟਰ ਨੇ, ਸ਼ੂਗਰ ਕਹਿੰਦੇ ਪਹੁੰਚੀ ਹੈ, ਡਾਕਟਰ ਕਹਿੰਦਾ ਬਾਰਡਰ ਲਾਈਨ ਤੇ, ਤਾਂ ਕਰਕੇ ਮਿੱਠਾ ਘੱਟ ਹੀ ਖਾਂਦੇ ਆ। ਬਸ ਹੁਣ ਇਹਨਾਂ ਲਈ ਕੱਢ ਕੇ ਵਿੱਚੋਂ ਆਪਣੇ ਲਈ ਖੰਡ ਪਾ ਕੇ ਵਿੱਚ ਥੋੜ੍ਹੀ ਜਿਹੀ, ਅਸੀਂ ਵੀ ਥੋੜ੍ਹੀ ਜਿਹੀ ਪਾਈ ਦੀ, ਬਹੁਤੀ ਨਹੀਂ। ਇੱਦਾਂ ਮਿੱਠਾ ਘਟਾਇਆ ਅਸੀਂ ਪਹਿਲੇ ਤਾਂ ਭਾਜੀ ਹੋਣੀ ਬਹੁਤ ਮਿੱਠਾ ਖਾਂਦੇ ਸੀ, ਹੁਣ ਘਟਾਇਆ ਹੈ ਮਿੱਠਾ ਥੋੜ੍ਹਾ ਜਿਹਾ। ਚੁੱਲ੍ਹੇ 'ਤੇ ਆ ਨਾ ਰੱਖ ਕੇ ਮੱਠੀ ਮੱਠੀ ਅੱਗ ਵਧੀਆ ਬਣ ਜਾਂਦੀ, ਨਾਲੇ ਵਿੱਚ ਬਾਰ ਬੰਦਾ ਹੋਰ ਕੋਈ ਕੰਮ ਕਰ ਲੈਂਦਾ ਥੋੜ੍ਹਾ ਬਹੁਤਾ ਆਪਣਾ, ਵਿੱਚ ਵਿੱਚ ਕੜਛੀ ਹਿਲਾ ਦਈਦੀ ਆ ਕੇ। ਹੁਣ ਮੇਰਾ ਧਾਰਾਂ ਦਾ ਟਾਈਮ ਵੀ ਹੋ ਗਿਆ ਹੈ, ਤਾਂ ਦਾਲ ਵੀ ਬਣਾਉਣੀ ਅੱਜ, ਦੇਖਦੀ ਮੂੰਗੀ ਮਸਰ ਬਣਾ ਲੈਂਦੀ ਆ ਮੈਂ ਅੱਜ। ਬਣ ਗਈ ਹੁਣ ਤਾਂ ਲਗਭਗ।
ਲਓ ਜੀ, ਖੀਰ ਸਾਡੀ ਬਣ ਗਈ ਆ। ਦੱਸਿਓ ਤੁਸੀਂ ਕਿੱਦਾਂ ਦੀ ਬਣੀ ਆ। ਆਜੋ ਖਾ ਲਓ ਤੁਸੀਂ ਵੀ ਗਰਮ ਗਰਮ। ਹੁਣ ਮੈਂ ਪਤੀਲਾ ਥੱਲੇ ਲਾ ਕੇ ਤਾਂ ਕਾੜਾ ਰੱਖਣਾ ਉੱਤੇ ਗਾਈਂ ਲਈ। ਮੈਂ ਤਾਂ ਇੱਦਾਂ ਬਣਾਉਂਦੀ ਆ, ਤੁਸੀਂ ਦੱਸਿਓ ਤੁਸੀਂ ਕਿੱਦਾਂ ਬਣਾਉਂਦੇ ਆ। ਜੇ ਤੁਹਾਡਾ ਤਰੀਕਾ ਵਧੀਆ ਲੱਗਾ ਮੈਨੂੰ ਤਾਂ ਮੈਂ ਉਸ ਤਰੀਕੇ ਨਾਲ ਬਣਾ ਕੇ ਦੇਖੂੰਗੀ। ਚੱਲ ਇਹਨੂੰ ਲਾ ਦੇਵਾਂ ਥੱਲੇ। ਵੀਡੀਓ the and ਮੈਂ ਹੁਣ ਇੱਥੇ ਕਰਦੀ ਆ। ਕਰਦੇ ਕਰਦੇ ਫਿਰ ਵੀ ਲੰਮੀ ਹੋ ਜਾਂਦੀ ਵੀਡੀਓ। ਮਿਲਦੇ ਆ ਕਿਸੇ ਹੋਰ ਨਵੇਂ ਸੋਹਣੇ ਜਿਹੇ ਬਲੌਗ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।